ਇੱਕ ਹੁੰਦਾ ਯਾਰ, ਦੂਜੇ ਹੁੰਦੇ ਵੀਰ ਬਈ। ਇੱਕ ਹੁੰਦਾ ਯਾਰ, ਦੂਜੇ ਹੁੰਦੇ ਵੀਰ ਬਈ। ਦੁੱਕੀ ਤਿੱਕੀ ਕਰਨੀ ਕੀ, ਦੁੱਕੀ ਤਿੱਕੀ ਕਰਨੀ ਕੀ, ਯੱਕਾ ਹੋਣਾ ਚਾਹੀਦਾ। ਯਾਰ ਭਾਵੇਂ ਇੱਕ ਹੋਵੇ, ਪੱਕਾ ਹੋਣਾ ਚਾਹੀਦਾ। ਯਾਰ ਭਾਵੇਂ ਇੱਕ ਹੋਵੇ, ਪੱਕਾ ਹੋਣਾ ਚਾਹੀਦਾ। ਨੇਤਾ ਭਾਵੇਂ ਪੱਕਾ ਹੋਣਾ ਚਾਹੀਦਾ ਚਾਹੀਦਾ।
ਮੈਂ ਜੀ ਆਇਆਂ ਕਹਾਂਗਾ ਸਾਡੇ ਪੰਜਾਬ ਦੇ ਹਰਮਨ ਪਿਆਰੇ ਨੇਤਾ, ਜਨ ਜਨ ਦੇ ਨੇਤਾ, ਲੋਕਾਂ ਦਾ ਚੰਨੀ, ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਮੁੱਖ ਮੰਤਰੀ ਪੰਜਾਬ, ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਮੈਂ ਛੋਟੇ ਵੀਰ ਸੰਜੇ ਤਲਵਾਰ ਜੀ ਐਮਐਲਏ ਜੀ ਤਰਫ ਤੋਂ, ਸਾਰੇ ਈਸਟ ਕੌਂਸਟੀਚੁਐਂਸੀ ਦੇ ਇਹ ਆਵਾਮ ਦੀ ਤਰਫ ਤੋਂ, ਸਾਰੇ ਜਨ ਜਨ ਦੀ ਤਰਫ ਤੋਂ ਸਾਰਿਆਂ ਨੂੰ ਜੀ ਆਇਆਂ ਕਹਿਣਾ, welcome ਕਰਦਾ, ਸਵਾਗਤ ਕਰਦਾ। ਸਾਡੇ ਵਿਚਕਾਰ ਪਹੁੰਚੇ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਲੁਧਿਆਣਾ ਦੀ ਆਨ ਬਾਨ ਸ਼ਾਨ ਭਾਰਤ ਭੂਸ਼ਣ ਆਸ਼ੂ ਜੀ, ਕੈਬਨਿਟ ਮਿਨਿਸਟਰ ਪੰਜਾਬ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, welcome ਕਰਦਾ, ਸਵਾਗਤ ਕਰਦਾ। ਸਾਡੇ ਡਿਪਟੀ CM ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ।
ਗੁਰਧਾਮ ਨੂੰ ਸਜਦਾ ਕਰਦਾ ਏ, ਫਰਕ ਕਰੇ ਨਾ ਕੋਈ, ਬਾਹਰ ਇੱਕ ਦੀ ਫੜਦਾ ਏ। ਹਰ ਅੱਖ ਦਾ ਬਣ ਕੇ ਅਥਰੂ ਦਰਦ ਵੰਡੀ ਜਾਂਦਾ ਏ, ਦੁੱਖੜੇ ਵੰਡੀ ਜਾਂਦਾ ਏ। ਮੁੱਖ ਮੰਤਰੀ ਸੰਜੇ ਤਲਵਾਰ, ਮੁੱਖ ਮੰਤਰੀ ਚੰਨੀ ਧੂੜਾ ਪੱਟੀ ਜਾਂਦਾ ਏ। ਮੁੱਖ ਮੰਤਰੀ ਚੰਨੀ ਧੂੜਾ ਪੱਟੀ ਜਾਂਦਾ ਏ। ਮੁੱਖ ਮੰਤਰੀ ਚੰਨੀ ਧੂੜਾ ਪੱਟੀ ਜਾਂਦਾ ਏ।
ਤੁਹਾਡੇ ਚ ਹੈਗਾ, ਪੂਰਾ ਜੋਸ਼ ਲਗਾਓ ਤਾਂ ਕਿ ਚੰਨੀ ਸਾਹਿਬ ਜੀ ਜਿਹੜੇ ਲਾਈਵ ਦੇਖ ਰਹੇ ਹੋਣਗੇ, ਉਹਨਾਂ ਤੱਕ ਸਾਡੀ ਆਵਾਜ਼ ਪਹੁੰਚੇ ਕਿ ਕੰਮ ਕਰਨਾ ਇੱਕ ਨੇਕ ਔਰ ਨਿਯਤੀ ਦੇ ਨਾਲ, ਸਹੀ ਢੰਗ ਦੇ ਨਾਲ ਜੇ ਕੋਈ ਕੰਮ ਕਰਦਾ ਹੈ ਤਾਂ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ। ਮੈਨੂੰ ਲੱਗਦਾ ਜੇ ਟੈਂਟ ਚੱਕਿਆ ਜਾਵੇ ਤੇ ਇਸ ਤੋਂ ਜ਼ਿਆਦਾ ਦੁਨੀਆ ਬਾਹਰ ਰੋਡ ਤੇ ਖੜੀ ਹੋਈ ਹੈ। ਇਹ ਕੋਈ ਭੀੜ ਖਰੀਦੀ ਹੋਈ ਨਹੀਂ ਹੈ, ਇਹ ਭੀੜ ਸਿਰਫ ਔਰ ਸਿਰਫ ਕੰਮਾਂ ਦੀ ਹੈ। ਇਹ ਧੰਨਵਾਦ ਰੈਲੀ ਹੈ। ਅੱਜ ਕਿਸੇ ਦਾ ਕੋਈ ਗਿਲਾ ਨਹੀਂ, ਕਿਸੇ ਦਾ ਕੋਈ ਸ਼ਿਕਵਾ ਨਹੀਂ, ਸਾਰੇ ਇੱਥੇ ਸਿਰਫ ਔਰ ਸਿਰਫ ਧੰਨਵਾਦ ਕਰਨ ਲਈ ਆਏ ਹੈ, ਕਿਉਂਕਿ ਅਸੀਂ ਸਾਰਿਆਂ ਨੇ ਇੱਕ ਫਿਲਮ ਦੇਖੀ ਸੀ ਨਾਇਕ। ਦੇਖੀ ਸੀ ਕਿ ਨਹੀਂ? ਹੱਥ ਖੜਾ ਕਰ ਦਿਓ। ਸਾਰਿਆਂ ਨੇ ਇੱਕ ਫਿਲਮ ਦੇਖੀ ਸੀ ਨਾਇਕ, ਜਿਹਦਾ ਹੀਰੋ ਸੀ ਅਨਿਲ ਕਪੂਰ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਜਿਹੜਾ ਸਾਢੇ ਚਾਰ ਏਕੜ ਜਗ੍ਹਾ ਰਵਿਦਾਸ ਆਡੀਟੋਰੀਅਮ ਨੂੰ ਦੇ ਰਹੇ ਹੈ, ਜਿਹਦੇ 'ਚ ਵੀਹ ਕਰੋੜ ਰੁਪਇਆ ਲਾ ਕੇ ਇਹ ਰਵਿਦਾਸ ਆਡੀਟੋਰੀਅਮ ਬਣੇਗਾ, ਜਿਹੜਾ ਤੁਹਾਡੇ ਕੰਮ ਆਇਆ ਕਰੇਗਾ, ਰਵਿਦਾਸ ਜੀ ਦਾ ਨਾਮ ਹੋਏਗਾ। ਕਹਿੰਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨਾ ਕੋ ਅੰਨ, ਛੋਟ ਬੜੋ ਸਭ ਸਮ ਰਹੇ, ਰਵਿਦਾਸ ਰਹੇ ਪ੍ਰਸੰਨ। ਸੋ ਸਾਰਿਆਂ ਦੇ ਵਿੱਚ ਸਮਾਨਤਾ ਹੋਵੇ, ਸਾਰੇ ਲੋਕਾਂ ਨੂੰ ਬਰਾਬਰ ਦੇ ਹੱਕ ਮਿਲਣ, ਇਹ ਸਾਡੀ ਸੋਚ ਹੈ। ਬੀਬੀਆਂ ਨੂੰ ਬਰਾਬਰ ਦੇ ਹੱਕ ਮਿਲੋ। ਭੈਣੋ, ਮੈਂ ਤੁਹਾਡਾ ਵਕੀਲ ਹੈ, ਮੈਂ ਤੁਹਾਨੂੰ ਦੱਸ ਦਵਾਂ, ਤੁਹਾਡਾ ਭਾਈ ਤਾਂ ਹੈਗਾ ਹੀ ਹੈ, ਲੇਕਿਨ ਵਕਾਲਤ ਮੈਂ ਤੁਹਾਡੇ ਵਾਸਤੇ ਕਰਦਾ ਕਿ ਬਰਾਬਰ ਦੀਆਂ ਨੌਕਰੀਆਂ ਬੀਬੀਆਂ ਨੂੰ ਮਿਲਣੀਆਂ ਚਾਹੀਦੀਆਂ ਪੰਜਾਬ ਦੇ ਵਿੱਚ। ਸੋ ਇਹ ਨਹੀਂ ਹੈ ਕਿ ਕੇਜਰੀਵਾਲ ਵਾਂਗੂ ਹਜ਼ਾਰ ਰੁਪਇਆ ਕਹਿਤਾ ਉਰੇ ਦੀਆਂ ਬੀਬੀਆਂ ਨੂੰ, ਪੰਜ ਹਜ਼ਾਰ ਕਹਿਤਾ ਗੋਆ ਦੀਆਂ ਨੂੰ, ਕਿਹਾ ਵੀ ਗੋਆ ਵਾਲੀਆਂ ਜ਼ਿਆਦਾ ਬੀਚ ਪਰ ਜ਼ਿਆਦਾ ਚੰਗੀਆਂ ਹੈ, ਸਾਡੀਆਂ ਭੈਣਾਂ ਘੱਟ ਹੈ, ਇਹਨਾਂ ਨੂੰ ਇੱਕ ਹਜ਼ਾਰ, ਉਹਨਾਂ ਨੂੰ ਪੰਜ ਹਜ਼ਾਰ, ਇਹ ਕਿਉਂ ਬਈ? ਲੇਕਿਨ ਮੈਂ ਕਹਿ ਰਿਹਾ ਨੌਕਰੀਆਂ ਦੋ। ਮੈਂ ਤਾਂ ਕਹਿੰਦਾ ਯਾਰ ਦਸ ਹਜ਼ਾਰ ਦੇ, ਲੇਕਿਨ ਇਹ ਹੈ ਕਿ ਪਹਿਲਾਂ ਦਿੱਲੀ ਤੇ ਤਾਂ ਦੇਣਾ ਸ਼ੁਰੂ ਕਰ ਦੇ, ਉੱਥੇ ਤੱਕ ਪੱਚੀ ਵੀ ਨਹੀਂ ਦਿੱਤੀ ਕਿਸੇ ਨੇ।